Phagwara police ਦੇ ਵੱਲੋਂ ਲੁੱਟਖੋ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ, ਜਿਨ੍ਹਾਂ ਕੋਲੋਂ ਪੁਲਿਸ ਨੇ ਇੱਕ ਪਿਸਤੌਲ, ਬੱਤੀ ਬੋਰ ਤੇ ਦੋ ਨਕਲੀ ਪਿਸਤੌਲ ਬਰਾਮਦ ਕੀਤੇ ਨੇ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦਾ ਇਹ ਕਹਿਣਾ ਹੈ ਕਿ ਕੁਝ ਦਿਨਾਂ ਪਹਿਲਾਂ ਫਗਵਾੜਾ ਦੇ ਮੁਹੱਲਾ ਧਿਆਨ ਸਿੰਘ ਕਲੋਨੀ ਰਾਜਾ ਗਾਰਡਨ ਵਿਖੇ ਘਰ ਦੇ ਬਾਹਰ ਬੈਠੀਆਂ ਮਹਿਲਾਵਾਂ ਨੂੰ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਦੇ ਵੱਲੋਂ ਦਾਤਰ ਵਿਖਾ ਕੇ ਸੋਨੇ ਦੀ ਚੈਨ ਲੁੱਟੀ ਗਈ ਸੀ ਤੇ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਹੇਠ ਪੁਲਿਸ ਦੇ ਵੱਲੋਂ ਮਾਮਲੇ ਨੂੰ ਹੱਲ ਕੀਤਾ ਜਾ ਰਿਹਾ ਸੀ ਤੇ ਇਸ ਦੇ ਲਈ C I A staff incharge Bisman Singh Sahi ਤੇ ਐਸਐਚਓ ਥਾਣਾ ਸਤਨਾਮਪੁਰਾ ਹਰਦੀਪ ਸਿੰਘ ਦੀ ਅਗਵਾਈ ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਪੁਲਿਸ ਦੇ ਵੱਲੋਂ ਮਨੁੱਖੀ ਤੇ ਟੈਕਨੀਕਲ ਮਦਦ ਦੇ ਆਧਾਰ ਤੇ ਇਸ ਮਾਮਲੇ ਨੂੰ ਹੱਲ ਕਰਦਿਆਂ ਮਧੁਰ ਮੱਗੂ ਉਰਫ ਨੰਨੂ, ਗੁਰਪ੍ਰੀਤ ਸਿੰਘ ਉਰਫ ਗੌਰਵ ਵਾਸੀ ਅਲਾਚੌਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਇਹਨਾਂ ਦੇ ਇੱਕ ਸਾਥੀ ਆਫਤਾਬ ਉਰਫ ਸੌਰਵ ਵਾਸੀ ਫਗਵਾੜਾ ਨੂੰ ਕਾਬੂ ਕੀਤਾ। ਪੁਲਿਸ ਨੇ ਮੁਲਜ਼ਮਾਂ ਦੇ ਕੋਲੋਂ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ, ਦਾਤਰ ਤੇ ਖੰਡਾ ਵੀ ਬਰਾਮਦ ਕਰ ਲਿਆ ਗਿਆ। ਪੁਲਿਸ ਵੱਲੋਂ ਮੁਲਜ਼ਮਾਂ ਨੂੰ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨਾਂ ਰਿਮਾਂਡ ਹਾਸਲ ਕੀਤਾ ਗਿਆ ਤੇ ਪੁੱਛਗਿੱਛ ਦੇ ਦੌਰਾਨ ਦੋਸ਼ੀਆਂ ਨੇ ਦੱਸਿਆ ਕਿ ਵਾਰਦਾਤ ਸਮੇਂ ਪਹਿਨੀਆਂ ਹੋਈਆਂ ਦੋ ਜੈਕਟਾਂ, ਇੱਕ ਬੱਤੀ ਬੋਰ ਦਾ ਪਿਸਤੌਲ ਤੇ ਖਿਡੌਣਾ ਪਿਸਤੌਲ ਮਨਸਾ ਦੇਵੀ ਮੰਦਿਰ ਦੇ ਪਿਛਲੇ ਪਾਸੇ ਝਾੜੀਆਂ ਦੇ ਵਿੱਚ ਉਹਨਾਂ ਲੁਕੋ ਦਿੱਤਾ ਸੀ, ਜਿਸ ਨੂੰ ਕਿ ਪੁਲਿਸ ਵੱਲੋਂ ਉਹਨਾਂ ਦੀ ਨਿਸ਼ਾਨਦੇਹੀ ਤੇ ਬਰਾਮਦ ਕੀਤਾ ਗਿਆ। ਇਸ ਤਰ੍ਹਾਂ ਪੁਲਿਸ ਨੇ ਖਿਡੌਣਾ ਪਿਸਤੌਲ, ਸੋਨੇ ਦੀ ਅੱਠ ਗ੍ਰਾਮ ਦੀ ਚੈਨ ਜੋ ਕਿ ਆਫਤਾਬ ਉਰਫ ਸੌਰਵ ਨੇ ਆਪਣੇ ਘਰੋਂ ਪੇਟੀ ਦੇ ਵਿੱਚੋਂ ਬਰਾਮਦ ਕਰਵਾਈ ਹੈ, ਵੀ ਬਰਾਮਦ ਹੋ ਚੁੱਕੀ ਹੈ। ਦੱਸਦੀ ਕਿ ਐਸਪੀ ਫਗਵਾੜਾ ਨੇ ਦੱਸਿਆ ਕਿ ਮੁਲਜ਼ਮਾਂ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਥਾਣਿਆਂ ਦੇ ਵਿੱਚ ਲੁੱਟਖੋਹ ਦੇ ਮਾਮਲੇ ਦਰਜ ਨੇ। ਫਿਲਹਾਲ ਇਸ ਮਾਮਲੇ 'ਚ ਡੂੰਘਾਈ ਦੇ ਨਾਲ ਪੁੱਛਗਿੱਛ ਜਾਰੀ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਪ੍ਰੈਸ
ਕੀ ਮਾਮਲਾ ਜਿਹੜੇ ਕਿ ਤਿੰਨ ਨੌਜਵਾਨ ਫੜੇ ਆ?
ਹਾਂਜੀ, ਅ, ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਕਪੂਰਥਲਾ ਸ਼੍ਰੀ ਅ, ਗੌਰਵ ਤੂਰਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਪਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਲਗਾਤਾਰ ਮੁਹਿੰਮ ਸਾਡੀ ਜਾਰੀ ਹੈ, ਉਹਦੇ ਵਿੱਚ ਸਾਡੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੀਆਈਏ ਦੀ ਟੀਮ ਦੇ ਨ- ਮਦਦ ਦੇ ਨਾਲ ਇੱਕ ਬਹੁਤ ਅੱਛੀ ਸਫਲਤਾ ਹਾਸਲ ਮਿਲੀ ਹੈ। ਇਹਦੇ ਵਿੱਚ ਇੱਕ ਵਾਰਦਾਤ ਹੋਈ ਸੀ ਜੀ ਬਾਈ ਦਸੰਬਰ ਨੂੰ, ਅ, ਰਾਜਾ ਗਾਰਡਨ ਕਾਲੋਨੀ ਪੈਂਦੀ ਹੈ ਸਤਨਾਮਪੁਰਾ ਥਾਣਾ ਦੇ ਵਿੱਚ, ਜਿਹਦੇ ਦੋ ਨੌਜਵਾਨ ਦਾਤ ਦਿਖਾ ਕੇ ਲੇਡੀ ਦੀ ਚੇਨ ਖੋਹ ਕਰਦੇ ਹੈ। ਇਹ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ, ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਸੀ। ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਹਦੇ ਵਿੱਚ ਐਫ ਆਈ ਆਰ ਇੱਕ ਸੌ ਤਰੇਹਠ ਬਟਾ ਚੌਵੀ ਥਾਣਾ ਸਤਨਾਮਪੁਰਾ under various sections of snatchings ਉਹ ਕਰੇ ਗਏ। ਆਪਣੀਆਂ ਟੀਮਾਂ ਬਣਾ ਦਿੱਤੀਆਂ ਗਈਆਂ, specialised teams C I A incharge sub inspector Bisman ਦੇ ਅੰਡਰ ਸੀਸੀਟੀਵੀ ਫੁਟੇਜ ਪਲੱਸ ਹੋਰ ਜਿਹੜਾ ਡੰਪ ਕਲੈਕਸ਼ਨ ਔਰ ਜਿਹੜੇ ਸੀਸੀਟੀਵੀ ਫੁਟੇਜ ਸਾਨੂੰ ਅ, ਮੌਕੇ ਤੋਂ ਮਿਲੀਆਂ ਸੀਗੀਆਂ, ਅ, ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ। ਲਗਾਤਾਰ ਦਸ ਦਿਨ ਸਾਡੀਆਂ ਟੀਮਾਂ ਇਹਦੇ ਉੱਪਰ ਲੱਗੀਆਂ ਰਹੀਆਂ, ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ, ਪਰ ਪਰਸਿਸਟੈਂਟ ਕਾਰਵਾਈ ਕਰਦਿਆਂ ਹੋਇਆਂ ਅਸੀਂ ਇਹ ਬੰਦਿਆਂ ਨੂੰ ਟਰੇਸ ਕਰ ਲਿਆ, ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਇਹਦੇ ਵਿੱਚ ਦੋਸ਼ੀ ਪਾਏ ਗਏ।
ਮਧੁਰ ਮੱਗੂ, ਅ, ਜਿਹੜਾ ਜੀ ਸ਼ਹਿ- ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ, ਗੁਰਪ੍ਰੀਤ ਉਰਫ ਗੌਰਵ, ਇਹ ਅਲਾਚੌਰ ਅ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਆਫਤਾਬ ਏਲੀਅਸ ਸੌਰਵ, ਜਿਹੜਾ ਕਿ ਇਹ ਫਗਵਾੜੇ ਦਾ ਰਹਿਣ ਵਾਲਾ ਹੈ। ਇਹ ਅ, ਬੜੇ ਹੀ ਪੇਸ਼ੇਵਰ ਮੁਜਰਮ ਹੈਗੇ ਨੇ। ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ। ਗ- ਗੁਰਪ੍ਰੀਤ ਏਲੀਅਸ ਗੌਰਵ ਦੇ ਖਿਲਾਫ ਤਿੰਨ ਪਰਚੇ ਆਲਰੇਡੀ ਹੈਗੇ ਨੇ। ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ ਐਨਡੀਪੀਐਸ ਦੇ ਕੇਸਿਸ ਨੇ। ਆਫਤਾਬ ਉਰਫ ਸੌਰਵ ਦੇ ਖਿਲਾਫ ਚਾਰ ਪਰਚੇ ਆਲਰੇਡੀ ਹੈਗੇ ਨੇ। ਇਹਦੇ ਵਿੱਚ ਵੀ ਇਹ ਤਿੰਨ ਸੌ ਉਨਾਸੀ ਬੀ ਔਰ ਅ, ਜਿਹੜੇ ਘਰਾਂ 'ਚੋਂ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਆ ਤੇ ਇਹ ਰੀਸੈਂਟਲੀ ਮਹੀਨਾ ਡੇਢ ਮਹੀਨਾ ਹੀ ਹੋਇਆ ਸੀਗਾ, ਇਹ ਬੇਲ ਤੇ ਆਏ ਹੋਏ ਸੀਗੇ ਤੇ ਇਹਨਾਂ ਨੂੰ ਅ, ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਚੀਨੀ ਖੋਹ ਹੋਈ ਸੀ, ਉਹ ਰਿਕਵਰ ਹੋ ਗਈ ਹੋਈ ਹੈ। ਇੱਕ ਵਾਰਦਾਤ ਇਹਨਾਂ ਨੇ ਵਾਲੀਆਂ ਖੋਹ ਕੀਤੀਆਂ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਉਹ ਵਾਲੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ। ਹੋਰ ਇਹਨਾਂ ਦੀ ਪੁੱਛਗਿੱਛ ਜਦੋਂ ਸਖਤੀ ਨਾਲ ਕੀਤੀ ਗਈ ਤੇ ਇੱਕ ਇਹਨਾਂ ਦੇ ਕੋਲ ਬੱਤੀ ਬੋਰ ਦਾ ਪਿਸਟਲ ਵੀ ਰਿਕਵਰ ਹੋਇਆ, ਜਿਹੜਾ ਕਿ ਇਹਨੂੰ ਕਦੇ ਕੋਈ ਜੇਲ੍ਹ ਦੇ ਵਿੱਚ ਮੁੰਡਾ ਮਿਲਿਆ ਸੀਗਾ ਅ, ਗੁਰਪ੍ਰੀਤ ਨੂੰ, ਉਹਨੇ ਉਹਨੂੰ ਅੱਗੋਂ ਪ੍ਰੋਕਿਉਰ ਕਰਵਾਇਆ ਸੀਗਾ। ਫਿਰ ਇਹਨਾਂ ਤੋਂ ਜੀ ਇੱਕ ਮੋਟਰਸਾਈਕਲ ਰਿਕਵਰ ਹੋਇਆ। ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ, ਜਿਹੜੇ ਜੈਕਟ ਕੱਪੜੇ ਪਾਏ ਹੋਏ ਸੀ, ਉਹ ਸਾਰੇ ਸਾਡੇ ਕੋਲੇ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟੋਏ ਪਿਸਟਲਸ ਵੀ ਰਿਕਵਰ ਹੋਏ ਆ। ਕਦੀ ਇਹ ਸਿਰਫ ਡਰਾਵੇ ਵਾਸਤੇ, ਦਿਖਾਉਣ ਵਾਸਤੇ ਜਿਹੜੇ ਇਹ ਇਹਦਾ ਵੀ ਇਸਤੇਮਾਲ ਕਰਦੇ ਸੀਗੇ। ਤੋ ਇਹਨਾਂ ਦੀ ਅਰੈਸਟ ਦੇ ਨਾਲ ਅ, ਇੱਕ ਜਿਹੜੇ ਹੈਗੇ ਪੇਸ਼ਾਵਰ ਜਿਹੜੇ ਮੁਜਰਮ ਨੇ, ਜਿਹੜੇ ਹੋਰ ਵੀ ਅੱਗੇ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀਗੀਆਂ, ਉਹ ਵੀ ਰੁਕ ਗਈਆਂ ਨੇ ਤੇ ਸਾਡੀ ਜਿਹੜੀ ਇਹ ਵਾਰਦਾਤ 'ਚ ਰਿਕਵਰੀ ਵੀ ਪ੍ਰੋਪਰ ਹੋਈ ਹੈ। ਬੜੀ ਮਿਹਨਤ ਕੀਤੀ ਹੈ ਜੀ ਟੀਮ ਨੇ। ਇਹਨਾਂ ਨੇ ਜੋ ਪੁੱਛਗਿੱਛ ਦੱਸਿਆ ਕਿ ਇੱਕ ਕਦੇ ਹੋਰ ਸ਼ਹਿਰਾਂ 'ਚ, ਜਿਵੇਂ ਨਵਾਂ ਸ਼ਹਿਰ 'ਚ ਵੀ ਇਹਨਾਂ ਨੇ ਕੋਈ ਡੇਅਰੀ ਆ, ਉਹ ਤੋਂ ਗੱਲਾ ਅ, ਗੱਲੇ ਤੋਂ ਪੈਸੇ ਚੋਰੀ ਕੀਤੇ ਹੈ, ਕੋਈ ਠੇਕੇ ਤੇ ਬਾਹਰ ਹੁੰਦੇ ਸੀ, ਕੋਈ ਗਿਰ ਗਿਆ ਤਾਂ ਉਹਦੇ ਵੀ ਪੈਸੇ ਚੋਰੀ ਕਰ ਲੈਣੇ। ਸੋ ਛੋਟੀਆਂ ਮੋਟੀਆਂ ਵੀ ਇਹ ਚੋਰੀਆਂ ਕਰਦੇ ਹੁੰਦੇ ਸੀਗੇ ਤੇ ਦਾਤ ਦਿਖਾ ਕੇ, ਵੈਪਨ ਦਿਖਾ ਕੇ ਇਹ- ਇਹਨਾਂ ਦਾ ਮੇਨ ਮੋਡਸ ਆਪਰੈਂਡੀ ਸੀਗਾ। ਤੋ ਇਸ ਦੇ ਨਾਲ ਹੀ ਸਾਡੀ ਇਹ ਟੀਮ ਨੂੰ ਇਹ ਬੜੀ ਅੱਛੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ। ਬਹੁਤ ਮਿਹਨਤ ਕੀਤੀ ਹੈ ਟੀਮ ਨੇ ਤੇ ਇਹ ਜਿਹੜੀ ਮੁਹਿੰਮ ਹੈ ਸਾਡੀ ਅੱਗੇ ਵੀ ਲਗਾਤਾਰ ਜਾਰੀ ਰਹੇਗੀ।
ਮੈ- ਮੈਡਮ ਜੀ, ਇਹਦੇ ਵਿੱਚ ਮਾਸਟਰਮਾਈਂਡ ਕੌਣ ਸੀ?
ਇਹਦੇ ਵਿੱਚ ਮਾਸਟਰਮਾਈਂਡ ਜੀ ਗੁਰਪ੍ਰੀਤ ਹੈਗਾ, ਜਿਹੜਾ ਨਵਾਂ ਸ਼ਹਿਰ ਦਾ ਅਲਾਚੌਰ ਦਾ ਰਹਿਣ ਵਾਲਾ ਹੈਗਾ। ਇਹ ਇੱਕ ਦੂਜੇ ਨੂੰ ਅ, ਸ਼ਹਿਰ 'ਚੋਂ ਮਿਲੇ, ਚਿੱਟਾ ਚੁੱਟਾ ਲਾਉਣ ਦੇ ਆਦੀ ਹੈਗੇ ਨੇ, ਡਰੱਗ ਐਡਿਕਟ ਹੈਗੇ ਨੇ ਤੇ ਜਿਹੜਾ ਸਾਡਾ ਇੱਥੇ ਫਗਵਾੜੇ ਦਾ ਇਹਦੇ ਵਿੱਚ ਲੜਕਾ ਅਕਿਊਜ਼ਡ ਹੈਗਾ ਵੈ, ਉਹ ਬੇਸਿਕਲੀ ਇਹਨਾਂ ਨੂੰ ਅ, ਇੱਥੇ ਰੇਕੀ ਰੁਕੀ ਕਰਵਾਉਂਦਾ ਸੀ ਵੀ ਕਿਹੜਾ ਏਰੀਆ ਬੈਟਰ ਆ ਜਿੱਥੇ ਤੁਸੀਂ ਵਾਰਦਾਤ ਕਰਕੇ ਤੇ ਤੁਸੀਂ ਫੜੇ ਨਹੀਂ ਜਾਓਗੇ ਤੇ ਕੁਇਕਲੀ ਨਿਕਲ ਸਕਦੇ ਹੋ।
ਜਿਹੜਾ ਮੈਡਮ ਫਗਵਾੜੇ ਦਾ ਦੱਸਦੇ, ਇੱਥੇ ਪਹਿਲਾਂ ਕੋਈ ਪ- ਮ- ਪਰਚਾ ਦਰਜ ਹੈ?
ਅ, ਗੁਰਪ੍ਰੀਤ ਦਾ ਅ, ਆਫਤਾਬ, ਇਹਦੇ ਸਾਰੇ ਜਲੰਧਰ ਦੇ ਪਰਚੇ ਹੈਗੇ ਜੀ।
ਹਾਂਜੀ, ਜਿਹੜਾ ਫਗਵਾੜੇ ਦਾ ਰਹਿਣ ਵਾਲਾ।
ਸੀਪੀ ਜਲੰਧਰ ਦੇ ਵਿੱਚ ਇਹਦੇ ਚਾਰ ਪਰਚੇ ਹੈਗੇ ਨੇ ਤੇ ਇਹ ਰੀਸੈਂਟਲੀ ਦਸੰਬਰ ਮਹੀਨੇ ਦੇ ਵਿੱਚ ਹੀ ਬੇਲ ਆਊਟ ਹੋਇਆ।
ਇੱਕ ਆਪਾਂ ਮੋਟਰਸਾਈਕਲ ਬਰਾਮਦ ਕੀਤਾ ਜੀ, ਉਹ ਮੋਟਰਸਾਈਕਲ ਚੋਰੀ ਦਾ ਕਿ ਇਹਨਾਂ ਦਾ ਆਪਣਾ ਹੈ?
ਮੋਟਰਸਾਈਕਲ ਇਹਨਾਂ ਨੇ ਇਦਾਂ ਹੀ ਵਾਰਦਾਤਾਂ ਕਰਕੇ ਖਰੀਦਿਆ ਹੋਇਆ, ਸੈਕਿੰਡ ਹੈਂਡ ਖਰੀਦਿਆ ਸੀਗਾ ਦਸ ਹਜ਼ਾਰ ਦੇ ਵਿੱਚ। ਇਹ ਗੁਰਪ੍ਰੀਤ ਦੇ ਨਾਮ ਤੇ ਇਹਨੇ ਖਰੀਦਿਆ ਹੋਇਆ।
ਇਹ ਕਿਸ ਤਰ੍ਹਾਂ ਦੀ ਪਲੈਨਿੰਗ ਕਰਦੇ ਜਿਹੜੀ ਪੁਲਿਸ ਨੂੰ ਇੰਨੀ ਮਿਹਨਤ ਕਰਨੀ ਪਈ?
ਇਹਨਾਂ ਦਾ ਜੀ ਬਹੁਤ ਘੁੰਮਦੇ ਸੀ ਗਲੀਆਂ 'ਚ ਜਿੱਥੋਂ ਇੱਥੋਂ ਤਾਂ ਕਿ ਇਹਨਾਂ ਨੂੰ ਝਾਕਾ ਦਈਏ, ਪਲੱਸ ਇਹਨਾਂ ਨੇ ਵਿੱਚ ਕੱਪੜੇ ਵੀ ਚੇਂਜ ਕੀਤੇ ਆ ਤਾਂ ਕਿ ਜਿਹੜਾ ਕਿ ਅ, ਸਾਡੀ ਪਛਾਣ ਨਾ ਹੋ ਸਕੇ, ਕੱਪੜੇ ਚੇਂਜ ਕਰਕੇ ਅਸੀਂ ਝਾਕਾ ਦਈਏ।
ਮੈਮ, ਜਿਹੜੀ ਸੇਮ ਸੇਮ ਜੈਕਟ ਜਿਹੜੀ ਹੁਸ਼ਿਆਰਪੁਰ ਵੀ ਤੇ Phagwara ਵੀ ਪਾਈ ਸੀ, ਉਹ ਉਹ ਉਹੀ ਜੈਕਟ ਨਾਲ ਬਰਾਮਦਗੀ ਹੋਈ ਆ?
ਹਾਂਜੀ ਹਾਂਜੀ ਉਹ ਵੀ ਬਰਾਮਦ ਹੋ ਗਈ ਹੈ, ਜਿਹੜੀ ਕਿੱਟ ਹੈ ਬਰਾਮਦ ਹੋ ਗਈ, ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ ਉਹ ਵੀ ਬਰਾਮਦ ਹੋ ਗਿਆ, ਜਿਹੜਾ ਦਾਤ ਵਰਤਿਆ ਉਹ ਵੀ ਬਰਾਮਦ ਹੋ ਗਿਆ ਹੋਇਆ ਤੇ ਜਿਹੜੀ ਸਨੈਚ ਕੀਤੀ ਹੋਈ ਜਿਹੜੀ ਸਾਡੀ ਸਾਡੇ ਕੇਸ ਦੇ ਵਿੱਚ ਚੇਨ ਹੈ ਉਹ ਵੀ ਬਰਾਮਦ ਹੋ ਗਈ ਹੋਈ ਹੈ।
ਮੈਡਮ, ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਆ?
ਇਹਦਾ ਜੀ ਅਰੈਸਟ ਹੈਗੀ ਹੈ ਅ, ਅਲਾਚੌਰ ਤੋਂ ਹੀ ਕਰੀ ਹੈ ਜੀ, ਜਿੱਥੇ ਇਹਨਾਂ ਦਾ ਇਹ ਰਿਹਾਇਸ਼ੀ ਹੈਗੇ ਨੇ। ਅ, ਇੱਥੋਂ ਵਾਰਦਾਤ ਕਰਕੇ ਇਹ ਇੱਥੋਂ ਭੱਜ ਗਏ ਸੀਗੇ ਔਰ ਅਲਾਚੌਰ ਤੱਕ ਸਾਡੀ ਟੀਮ ਨੇ ਇਹਨਾਂ ਦਾ ਮਗਰਾ ਕੀਤਾ ਤੇ ਉੱਥੋਂ ਇਹਨਾਂ ਨੂੰ ਸਕਸੈਸਫੁਲੀ ਰਾਉਂਡ ਅਪ ਕੀਤਾ ਹੈ।